ਸੈਕਸ ਦਾ ਪੱਕਾ ਇਲਾਜ ਪ੍ਰੂਫ ਲੈ ਕੇ ਆਇਆ। ਸਿਰਫ ਤਿੰਨ ਗੋਲੀਆਂ ਦੇ ਨਾਲ ਬੰਦਾ ਠੀਕ ਹੋ ਜੂ, ਚਾਹੇ ਬਿਲਕੁਲ ਡੈੱਡ ਖਤਮ ਹੋਵੇ। ਜਿਨ੍ਹਾਂ ਲੋਕਾਂ ਨੂੰ ਇਹ ਪ੍ਰੋਬਲਮ ਹੋਵੇ, ਵੀਡੀਓ ਦੇਖ ਕੇ ਆਪਣਾ ਇਲਾਜ ਹੈ ਜਿਹੜਾ ਕਰਵਾ ਸਕਦੇ ਨੇ।
ਉਹ ਵੈਦ ਸਾਹਿਬ ਅੱਜ ਆਪਣੇ ਨਾਲ ਮੌਜੂਦ ਨੇ। ਕਈ ਮੈਸੇਜ, ਕਈ ਵੀਰਾਂ ਦੀਆਂ ਕਾਲਾਂ ਆਈਆਂ ਸੀ ਕਿ ਮੌਸਮ ਚੇਂਜ ਹੋਇਆ, ਹੁਣ ਨਵੀਆਂ ਕਿਹੜੀਆਂ ਕਿਹੜੇ ਪ੍ਰੋਡਕਟ ਬਾਈ ਹੋਰੀ ਲਾਂਚ ਕਰ ਰਹੇ ਨੇ ਜਾਂ ਕਿਹੜੀਆਂ ਕਿਹੜੀਆਂ ਦਵਾਈਆਂ ਤਿਆਰ ਕਰ ਰਹੇ ਨੇ, ਸੋ ਗੱਲਬਾਤ ਕਰਾਂਗੇ। ਵੈਦ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਹੈ?
ਵਧੀਆ ਜੀ, ਤੁਸੀਂ ਦੱਸੋ ਕਿਵੇਂ?
ਬਹੁਤ ਵਧੀਆ।
ਅੱਛਾ, ਕਿਵੇਂ ਰਿਹਾ ਬਾਹਰ ਦਾ ਟੂਰ ਲਾ ਕੇ ਆਏ?
ਬਾਹਰ ਦਾ ਬਹੁਤ ਵਧੀਆ ਟੂਰ ਰਿਹਾ। ਲੋਕਾਂ ਨੇ ਬਹੁਤ ਜ਼ਿਆਦਾ ਇੰਗਲੈਂਡ ਦੇ ਵਿੱਚ ਮੈਨੂੰ ਪਿਆਰ ਦਿੱਤਾ, ਜਿਵੇਂ ਆਪਾਂ ਕਹਿੰਦੇ ਵੀ ਤਲੀਆਂ ਤੇ ਮੈਨੂੰ ਰੱਖਿਆ, ਇੰਨਾ ਪਿਆਰ ਦਿੱਤਾ।
ਵੈਦ ਸਾਹਿਬ ਕਾਫੀ ਸਮੇਂ ਤੋਂ ਜਿਹੜਾ ਇਹਨਾਂ ਦੀ ਦਵਾਈ ਆ ਉਹ ਆਊਟ ਆਫ ਕੰਟਰੀ ਜਾ ਰਹੀ ਹੈ ਤੇ ਉਹਦੇ ਵਿੱਚੋਂ ਹੀ ਇੰਗਲੈਂਡ ਦੇ ਵੀਰਾਂ ਨੇ ਵੀਰ ਨੂੰ ਜਿਹੜਾ ਬੁਲਾਇਆ ਸੀਗਾ ਤੇ ਉਹਦਾ ਇਹ ਟੂਰ ਲਾ ਕੇ ਆਏ ਨੇ। ਕਾਫੀ ਮਤਲਬ ਕਾਫੀ ਲੰਬਾ ਟੂਰ ਲੱਗ ਗਿਆ ਨਾ?
ਹਾਂਜੀ, 6 ਮਹੀਨਿਆਂ ਦਾ ਲੱਗ ਗਿਆ।
6 ਮਹੀਨੇ ਦਾ ਟੂਰ ਕਰਕੇ ਆਏ ਨੇ ਤੇ ਫਿਰ ਹੁਣ ਇੱਥੋਂ ਵਾਲਿਆਂ ਲਈ ਕੀ ਲੈ ਕੇ ਆਏ ਹੋ ਨਵਾਂ?
ਇੱਥੋਂ ਵਾਲਿਆਂ ਲਈ ਆਪਾਂ ਲੈ ਕੇ ਆਏ ਜਿਹੜੇ ਮਰਦਾਨਾ ਕਮਜ਼ੋਰੀ ਨਾਲ ਪੀੜਤ ਨੇ, ਮਤਲਬ ਖਤਮ ਨੇ ਚਾਹੇ ਡੈੱਡ ਆ, ਆਪਾਂ ਤਿੰਨ ਖੁਰਾਕਾਂ ਦਵਾਂਗੇ। ਤਿੰਨ ਖੁਰਾਕਾਂ ਦੇ ਵਿੱਚ ਬੰਦਾ ਜਿਹੜਾ ਘੋੜੇ ਵਰਗਾ ਹੋ ਜੂ ਬਸ।
ਤਿੰਨ ਖੁਰਾਕਾਂ 'ਚ?
ਤਿੰਨ ਖੁਰਾਕਾਂ ਦੇ ਵਿੱਚ।
ਅੱਛਾ, ਉਹਦਾ ਕੋਈ ਸਾਈਡ ਇਫੈਕਟ?
ਉਹਦਾ ਕੋਈ ਸਾਈਡ ਇਫੈਕਟ ਨਹੀਂ।
ਕਿੰਨੇ ਚਿਰਾਂ ਵਾਸਤੇ ਰਹੂਗਾ? ਠੀਕ ਹੈ।
ਲਾਈਫ ਟਾਈਮ ਖਾਤਰ ਰਹੂਗਾ ਉਹ। ਬਾਕੀ ਉਹਦਾ ਜਿਹੜਾ ਪਰਹੇਜ਼ ਆ ਰੱਖੂਗਾ, ਜਿਵੇਂ ਅਸੀਂ ਡਾਈਟ ਦਾ ਕਹਾਂਗੇ ਉਹਨੂੰ, ਡਾਈਟ ਦਾ ਖਿਆਲ ਰੱਖੂਗਾ ਤੇ ਬਸ ਉਹਦਾ।
ਠੀਕ ਹੈ, ਠੀਕ ਹੈ, ਕਿਆ ਬਾਤ ਹੈ। ਤਾਂ ਬਹੁਤ ਘੈਂਟ ਹੈ ਜਿਹੜਾ ਨੁਸਖਾ ਬਾਈ ਹੋਰੀ ਲੈ ਕੇ ਆਏ ਨੇ। ਤੇ ਇੱਕ ਇਹ ਹੁੰਦਾ ਯਾਰ, ਕਹਿੰਦੇ ਨਾ ਵੀ ਯਾਰ ਐਵੇਂ ਹੀ ਕਹੀ ਜਾਂਦੇ ਨੇ ਲੋਕ, ਪਤਾ ਨਹੀਂ ਠੀਕ ਹੁੰਦੇ ਨੇ ਨਾ ਹੁੰਦੇ ਨੇ, ਪਰ ਅੱਜ ਬਾਈ ਹੋਰੀ ਸਬੂਤ ਲੈ ਕੇ ਆਏ ਨੇ। ਵੈਦ ਸਾਹਿਬ ਕਹਿੰਦੇ ਵੀ ਅੱਜ ਸਬੂਤ ਦੇਣਾ ਵੀ ਲੋਕ ਠੀਕ ਹੁੰਦੇ ਨੇ ਜਾਂ ਨਹੀਂ। ਅੱਛਾ ਵੈਦ ਸਾਹਿਬ, ਕੌਣ ਕੌਣ ਨੇ ਫਿਰ ਅੱਜ ਆਪਣੇ ਨਾਲ?
ਮੇਰੇ ਕੋਲ ਇਹ ਲਿਸਟ ਹੈ ਜਿਹੜੀ ਉਹ ਬਹੁਤ ਜ਼ਿਆਦਾ ਲੰਬੀ ਹੈ। ਬਾਕੀ ਜਿਹੜਾ ਮੇਰਾ YouTube ਦਾ ਚੈਨਲ ਹੈ ਤੇ ਉਹ ਤੇ ਮੈਂ ਬਹੁਤ ਜ਼ਿਆਦਾ ਵੀਡੀਓ ਪਤਾ ਨਹੀਂ ਕਿੰਨੇ ਕੁ ਲੋਕਾਂ ਦੀ ਪਾ ਚੁੱਕਿਆ। ਤੇ ਮੇਰੇ ਕੋਲੇ ਦੋ ਬ੍ਰਦਰ ਆਏ ਹੋਏ ਨੇਗੇ ਤੇ ਆਪਾਂ ਉਹਨਾਂ ਦੇ ਮੂੰਹੋਂ ਤੁਹਾਨੂੰ ਸੁਣਾਵਾਂਗੇ ਤੇ ਉਹ ਠੀਕ ਹੋਏ ਨੇ, ਉਹਨਾਂ ਨੇ ਕਿੰਨਾ ਟਾਈਮ ਆਪਾਂ ਤੋਂ ਜਿਹੜਾ ਟ੍ਰੀਟਮੈਂਟ ਦਾ ਇਲਾਜ ਹੈ ਕਰਵਾਇਆਗਾ। ਤੇ ਬਾਕੀ ਜਿਹੜਾ ਇਲਾਜ 3 ਮਹੀਨੇ ਕਰਾਉਂਦਾ, ਪਰਹੇਜ਼ ਰੱਖ ਕੇ ਸਾਡੇ ਤੇ ਵਿਸ਼ਵਾਸ ਰੱਖਦਾ, ਅਸੀਂ ਉਹਦਾ ਕਦੇ ਵੀ ਵਿਸ਼ਵਾਸ ਹੈ ਜਿਹੜਾ ਟੁੱਟਣ ਨਹੀਂ ਦਿੰਦੇ। ਕਈ ਲੋਕ ਇਹੋ ਜਿਹੇ ਹੁੰਦੇ ਨੇ ਵੀ ਆਹ ਵੀ ਵੈਦ ਤੋਂ ਖਾ ਲਓ, ਮਹੀਨਾ ਫਰਕ ਨਹੀਂ ਪਿਆ, ਆਹ ਵੀ ਤੋਂ ਵੀ ਖਾ ਲਓ, ਪਰ ਜਿਹੜਾ ਵੈਦ ਆ ਉਹ ਹੌਲੀ ਹੌਲੀ ਆਯੁਰਵੈਦਿਕ ਜਿਹੜੀ ਦਵਾਈ ਆ ਉਹ ਕੰਮ ਕਰਦੀ ਆ। ਇਹ ਨਹੀਂ ਹੈਗਾ ਵੀ ਤੁਸੀਂ ਅੱਜ ਗੋਲੀ ਖਾਧੀ ਆ ਤੇ ਠੀਕ ਹੋ ਜਾਓਗੇ। ਹਾਂ, ਕੁਝ ਇਹੋ ਜਿਹੀਆਂ ਦਵਾਈਆਂ ਹੈਗੀਆਂ ਨੇ ਜਿਹੜੀਆਂ ਫਾਸਟ ਕੰਮ ਕਰਦੀਆਂ ਨੇ, ਜਿਵੇਂ ਮੈਂ ਤਿੰਨ ਗੋਲੀ ਵਾਲਾ ਦੱਸਿਆ, ਨਾਲ ਉਹਦੇ ਪਰਹੇਜ਼ ਵੀ ਰੱਖਣਾ ਪੈਂਦਾ। ਉਹ ਹੌਲੀ ਹੌਲੀ ਅਸਰ ਹੈ ਜਿਹੜਾ ਸ਼ੁਰੂ ਕਰ ਦਿੰਦੇ ਤੇ ਬੰਦਾ ਠੀਕ ਹੋ ਜਾਂਦਾ।
ਠੀਕ ਹੋ ਜਾਂਦਾ,
ਤੇ ਆਪਾਂ ਜਿਹੜਾ ਪਾਊਡਰ ਫਾਰਮ ਦੇ ਵਿੱਚ ਦਿੰਦੇ ਆ, ਨਾਲ ਕੈਪਸੂਲ ਦਿੰਦੇ ਆਗੇ ਤੇ ਸਵੇਰੇ ਸ਼ਾਮ ਕੈਪਸੂਲ ਲੈਣਾ ਤੇ ਨਾਲ ਪਾਊਡਰ ਅੱਧਾ ਚਮਚਾ ਸਵੇਰੇ, ਅੱਧਾ ਸ਼ਾਮ ਨੂੰ, ਤੇ ਦੁੱਧ ਦੇ ਵਿੱਚ ਖਾਣਾ ਕਾ ਨਾਲ ਅਸੀਂ ਦੇਸੀ ਘਿਓ ਕਹਿੰਦੇ ਵੀ ਦੇਸੀ ਘਿਓ ਖਾਓ।
ਓਕੇ, ਖੁਰਾਕ ਯਾਨੀ।
ਖੁਰਾਕ ਜਣੀ, ਹਾਂ। ਜੇ ਖੁਰਾਕ ਸਾਡੇ ਵਿੱਚ ਹੈਗੀ ਆ ਤਾਂ ਅਸੀਂ ਮਤਲਬ ਸਾਡਾ ਸਟੈਮਿਨਾ ਵੀ ਵਧੀਆ ਲੱਗ ਸਕਦਾ, ਸਾਡੇ 'ਚ ਜੋਸ਼ ਵੀ ਆ ਸਕਦਾ, ਸਾਡੇ 'ਚ ਸ਼ਕਤੀ ਵੀ ਆ ਸਕਦੀ ਆ, ਸਾਡਾ ਜਿਹੜਾ ਵੀਰਜ ਦਾ ਸਪਰਮ ਆ ਉਹਦੀ ਕੁਆਲਿਟੀ ਵੀ ਵੱਧ ਜਾਂਦੀ ਆ।
ਜੀ ਜੀ ਜੀ।
ਹਾਂ।
ਤਾਂ ਆਪਾਂ ਬੁਲਾਈਏ ਫਿਰ ਜਿਹੜੇ ਆਪਣੇ ਸੱਜਣ ਜਿਹੜੇ ਆਏ ਹੋਏ ਨੇ।
ਬਿਲਕੁਲ, ਆਜੋ ਬਾਈ। ਤੇ ਇਹ ਸਾਰਾ ਆਪਣਾ ਨਾਮ ਵੀ ਦੱਸਣਗੇ ਤੁਹਾਨੂੰ ਤੇ ਆਪਣੇ ਬਾਰੇ ਵੀ ਦੱਸਣਗੇ।
ਬਾਈ ਜੀ, ਕੀ ਹਾਲ ਚਾਲ ਨੇ ਜੀ? ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਹਾਂ, ਵਧੀਆ।
ਅੱਛਾ ਬਾਈ ਜੀ, ਪਹਿਲਾਂ ਤਾਂ ਆ ਦੇ ਦਿਓ ਮੈਨੂੰ। ਬਾਈ ਜੀ, ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਕਰਮਗੜ੍ਹ ਹੈ ਜੀ।
ਕਰਮਗੜ੍ਹ ਹੈ। ਅੱਛਾ, ਤੁਸੀਂ ਅੱਜ ਕਿਵੇਂ ਫਿਰ?
ਅੱਜ ਦਵਾਈ ਦਾ ਉਹ ਕਰਨ ਆਏ ਸੀਗੇ, ਪੈਸੇ ਦੇਣ ਆਏ ਸੀਗੇ।
ਅੱਛਾ ਅੱਛਾ, ਕਿਵੇਂ ਦਵਾਈ ਖਾਧੀ ਆ ਤੁਸੀਂ?
ਦਵਾਈ ਜੀ 3 ਮਹੀਨੇ ਪਹਿਲਾਂ ਖਾਧੀ ਸੀਗੀ।
ਅੱਛਾ ਜੀ।
ਤੇ ਮੈਂ ਪਹਿਲਾਂ ਬਹੁਤ ਕਮਜ਼ੋਰ ਸੀਗਾ ਸੈਕਸ ਪੱਖੋਂ।
ਠੀਕ ਹੈ ਜੀ, ਠੀਕ ਹੈ।
ਤੇ ਦਵਾਈ ਖਾ ਕੇ ਮੇਰਾ ਪੂਰਾ ਇੱਕ ਨੰਬਰ ਦਾ ਰਿਜ਼ਲਟ ਮਿਲਿਆਗਾ।
ਤੁਸੀਂ ਸ਼ਾਦੀਸ਼ੁਦਾ ਹੋ?
ਨਾ ਜੀ, ਹਾਂ ਜੀ, ਸ਼ਾਦੀਸ਼ੁਦਾ ਮੈਂ ਜੀ।
ਠੀਕ ਹੈ ਜੀ, ਠੀਕ ਹੈ। ਮਤਲਬ ਹੁਣ ਬਿਲਕੁਲ ਪਰਫੈਕਟ ਤੁਸੀਂ ਠੀਕ ਮਹਿਸੂਸ ਕਰ ਰਹੇ ਹੋ?
ਇੱਕ ਨੰਬਰ ਪਰਫੈਕਟ ਜੀ।
ਦੋਸਤੋ, ਤਕਰੀਬਨ 100 ਦੇ ਵਿੱਚੋਂ 80 ਲੋਕ ਬਿਮਾਰ ਨੇ ਅੱਜ, ਸੈਕਸ ਤੋਂ ਪੀੜਤ ਨੇ। ਸ਼ਰਮ ਦੇ ਮਾਰੇ ਕਈ ਦੱਸਦੇ ਨਹੀਂ, ਕਈਆਂ ਨੂੰ ਪਤਾ ਨਹੀਂ ਕੀ ਗੱਲ ਹੈ ਨਾ ਵੀ, ਕਿਉਂਕਿ ਇੱਕ ਬਿਮਾਰੀ ਹੈ। ਹੁਣ ਮੰਨ ਲਓ ਕਿਸੇ ਨੂੰ ਬੁਖਾਰ ਹੋ ਗਿਆ, ਹੁਣ ਜੇ ਡਾਕਟਰ ਨੂੰ ਦੱਸੂਗਾ, ਉਹ ਬੁਖਾਰ ਹੈ ਜਿਹੜਾ ਵਿਗੜ ਵਿਗੜ ਕੇ ਟਾਈਫਾਇਡ, ਟਾਈਫਾਇਡ ਤੋਂ ਹੋਰ ਲੰਮੀ, ਮਤਲਬ ਕਿ ਮਰੇ ਜਾਊਗਾ ਬੰਦਾ, ਹਨਾ? ਬੁਖਾਰ ਨਾਲ ਵੀ ਬੰਦਾ ਮਰ ਜਾਂਦਾ ਜੇ ਨਾ ਦੱਸੇ। ਸੋ ਇਹ ਵੀ ਇੱਕ ਬਿਮਾਰੀ ਹੈ, ਲੋਕ ਪਤਾ ਨਹੀਂ ਕਿਉਂ ਸਾਹਮਣੇ ਆਉਣ ਤੋਂ ਡਰਦੇ ਨੇ, ਕਿਉਂ। ਹੁਣ ਜਿਵੇਂ ਵੀਰ ਨੇ ਦੱਸਿਆ, ਠੀਕ ਹੈ, ਵੀਰ ਨੂੰ ਪ੍ਰੋਬਲਮ ਸੀ, ਇਹ ਇਕੱਲੇ ਨੂੰ ਨਹੀਂ, ਇਹ ਪਿੰਡ ਦੇ ਵਿੱਚੋਂ ਜੇ 100 ਬੰਦਾ ਤਾਂ 80 85 ਬੰਦਿਆਂ ਨੂੰ ਬਿਮਾਰੀ ਹੁੰਦੀ ਹੈ, ਪਰ ਕਈ ਦੱਸਦੇ ਨਹੀਂ। ਯਾਰ, ਉਹਨੂੰ ਖੁੱਲ੍ਹ ਕੇ ਦੱਸੋ, ਹਨਾ, ਸ਼ੇਅਰ ਕਰੋ, ਡਾਕਟਰ ਤੋਂ ਪਤਾ ਕਰੋ। ਇਹ ਦਵਾਈ, ਇਹ ਇੱਕ ਬਿਮਾਰੀ ਹੈ, ਠੀਕ ਹੋ ਜਾਂਦੀ ਹੈ, ਕੋਈ ਬਾਹਲੀ ਵੱਡੀ ਪ੍ਰੋਬਲਮ ਨਹੀਂ। ਠੀਕ ਹੋਈ, ਉਸ ਤੋਂ ਬਾਅਦ ਆਪਣੀ ਖੁਸ਼ੀ ਖੁਸ਼ੀ ਆਪਦਾ ਜੀਵਨ ਬਤੀਤ ਕਰੋ, ਹਨਾ, ਠੀਕ ਖੁਸ਼ੀ। ਬਾਈ, ਆਪਣਾ ਕਿਹੜਾ ਪਿੰਡ ਹੈ?
ਸੰਦੌੜ ਜੀ।
ਅੱਛਾ ਜੀ, ਤੁਸੀਂ ਦਵਾਈ ਲਈ ਸੀ?
ਹਾਂ ਜੀ, 3 ਮਹੀਨੇ ਪਹਿਲਾਂ ਲੈਤੀ ਜੀ।
ਅੱਛਾ, ਹੁਣ ਕਿਵੇਂ ਹੋ?
ਹੁਣ ਜੀ ਇੱਕ ਨੰਬਰ ਹੈ ਜੀ।
ਅੱਛਾ, ਜਿਹੜਾ ਕੋਈ ਦੇਖ ਰਿਹਾ ਹੈ, ਸੱਚੇ ਦਿਲੋਂ ਦਿਲ ਤੇ ਹੱਥ ਰੱਖ ਕੇ ਦੱਸਣਾ, ਜਿਹੜਾ ਕੋਈ ਵੀਡੀਓ ਦੇਖ ਰਿਹਾ ਹੈ, ਉਹਨੂੰ ਇੱਥੋਂ ਦਵਾਈ ਲੈਣ ਦਾ ਫਾਇਦਾ ਹੈ ਜਾਂ ਨਹੀਂ ਹੈ?
ਹੈਗਾ ਜੀ, ਪੂਰਾ ਆਪਣਾ ਇੱਕ ਨੰਬਰ ਫਾਇਦਾ ਮਿਲੂਗਾ ਜੀ।
ਅੱਛਾ ਜੀ।
ਕਈ ਤਾਂ ਡਰਦੇ ਸਾਹਮਣੇ ਨਹੀਂ ਆਉਂਦੇ ਹੈਗੇ।
ਹਾਂਜੀ, ਹਾਂਜੀ, ਬਿਲਕੁਲ ਉਹੀ ਗੱਲ ਹਾਂਜੀ, ਹਾਂਜੀ।
ਰੱਖਦੇ ਨੇ। ਇਹ ਚੀਜ਼ 'ਚ ਕੋਈ ਸ਼ਰਮ ਕਰਨ ਦੀ ਲੋੜ ਨਹੀਂ ਹੈਗੀ।
ਨਹੀਂ, ਉਦੋਂ ਕੀ ਬਣੂਗਾ ਫਿਰ ਜਦੋਂ ਘਰ ਵਾਲੀ ਛੱਡ ਕੇ ਭੱਜੂਗੀ?
ਉਹੀ ਤਾਂ ਗੱਲ ਹੈ ਜੀ, ਇਹ ਗੱਲ ਨੂੰ ਕਹਿੰਦੇ ਵੀ ਇਹ ਚੀਜ਼ ਦੀ ਸ਼ਰਮ ਇਹ 3 ਮਹੀਨਿਆਂ ਦਾ ਕੋਰਸ ਹੈ ਜੀ।
ਸ਼ਰਮ ਕੋਈ ਨਹੀਂ, ਹਾਂ, ਬਿਲਕੁਲ।
ਮੈਂ ਪਹਿਲਾਂ ਬਹੁਤ ਥਾਵਾਂ ਦਵਾਈ ਲੈ ਕੇ ਥੱਕ ਚੁੱਕਿਆ ਸੀ, ਉਸ ਤੋਂ ਬਾਅਦ 'ਚ ਤਨੋਜ ਬਾਈ ਤੋਂ ਲੈਤੀ ਹੈ ਦਵਾਈ ਜੀ।
ਠੀਕ ਹੈ ਜੀ, ਠੀਕ ਹੈ, ਕਿਆ ਬਾਤ ਹੈ।
ਇਹਨਾਂ ਨੇ ਆਪਣੇ ਯਾਰਾਂ ਦੋਸਤਾਂ ਨੂੰ ਵੀ ਦਵਾਈ ਆ, ਉਹ ਵੀ ਪੁੱਛ ਲਓ।
ਅੱਛਾ, ਅੱਛਾ, ਵੀ ਮਤਲਬ ਹੋਰ ਹੋਰ ਸਭ ਨੂੰ ਦਵਾ ਰਹੇ ਹੋ?
ਹਾਂ ਜੀ।
ਹਾਂ, ਬਿਲਕੁਲ, ਬਿਲਕੁਲ।
ਉਹਨਾਂ ਨੂੰ ਸੈਕਸ ਤੋਂ ਪ੍ਰੋਬਲਮ ਆ ਗਈ, ਮੇਰੇ ਯਾਰ ਦੋਸਤ ਦੀ। ਉਹਨਾਂ ਨੂੰ ਮੈਂ 10 ਤੋਂ 15 ਦੇ ਲਵੇ ਕਰੀਬ ਮਿੱਤਰਾਂ ਨੂੰ ਦਵਾਈ ਉਹਨਾਂ ਨੂੰ ਇੱਕ ਨੰਬਰ ਰਿਜ਼ਲਟ ਮਿਲਿਆ ਜੀ।
ਦਵਾ ਚੁੱਕਿਆ। ਰਿਜ਼ਲਟ ਮਿਲਿਆ, ਬਿਲਕੁਲ।
ਤੇ ਬਾਕੀ ਗੱਲ ਹੁੰਦੀ ਆ ਭਰੋਸੇ ਦੀ, ਜਿਹੜਾ ਭਰੋਸਾ ਰੱਖਦਾ, ਵਿਸ਼ਵਾਸ ਰੱਖਦਾ, ਆਪ ਤੋਂ ਖਾਂਦਾ। ਤੇ ਜਿਵੇਂ ਇਹ ਬਾਈ ਠੀਕ ਹੋਏ ਨੇ, ਇਹਨਾਂ ਦੇ ਦੋਸਤ ਮਿੱਤਰ ਠੀਕ ਹੋਏ ਨੇ, ਪਤਾ ਨਹੀਂ ਅਣਗਿਣਤ ਠੀਕ ਹੋਏ ਨੇ।
ਅਣਗਿਣਤ ਲੋਕ ਬਿਲਕੁਲ
ਬਾਕੀ ਦੇਸਾਂ ਵਿਦੇਸਾਂ ਦੇ ਵਿੱਚ ਜਿਹੜੇ ਬੈਠੇ ਨੇ, ਮੈਨੂੰ ਇੰਗਲੈਂਡ ਦੇ ਵਿੱਚ ਇੱਕ ਬਾਈ ਮਿਲਿਆ, ਕਹਿੰਦਾ ਯਾਰ ਕੀ ਹਾਲ ਆ, ਮੈਂ ਬਰੋਡਵੇ ਤੇ ਸੀ, ਉਹਨੇ ਮੈਨੂੰ ਪਹਿਚਾਣ ਲਿਆ, ਕਹਿੰਦਾ ਬਾਈ ਤਨੋਜ ਕੀ ਹਾਲ ਆ? ਮੈਂ ਕਿਹਾ ਠੀਕ ਆ ਬਾਈ। ਤੇ ਮੈਨੂੰ ਇਹ ਵੀਡੀਓ ਦੇਖਿਓ, ਕਹਿੰਦਾ ਹਾਂ ਯਾਰ, ਤੇਰੇ ਤੋਂ ਮੈਂ ਦਵਾਈ ਮੰਗਾਈ ਸੀਗੀ। ਤੇ ਕਹਿੰਦਾ ਯਾਰ ਮੈਂ ਠੀਕ ਆ, ਮੇਰੇ ਕੋਲ ਹੁਣ ਮੁੰਡਾ ਹੋਇਆ। ਉਹਨੇ ਮੇਰੀ ਇੰਨੀ ਸੇਵਾ ਕੀਤੀ, ਗੱਲਾਂ ਹੀ ਛੱਡ ਦੋ, ਉਹਨੇ ਇੰਨੀ ਜ਼ਿਆਦਾ ਸੇਵਾ ਕੀਤੀ, ਮੈਂ ਦੱਸ ਨਹੀਂ ਸਕਦਾ। ਤੇ ਉਹਨੇ ਵਿਚਾਰੇ ਨੇ ਮੈਨੂੰ ਫੋਨ ਵੀ ਗਿਫਟ ਕਰਿਆ ਉੱਥੇ। ਤੇ ਆਪਦੇ ਘਰੇ ਲੈ ਕੇ ਗਿਆ ਫੈਮਿਲੀ ਚ, ਹਨਾ। ਮਤਲਬ ਐਂ ਬਹੁਤ ਲੋਕ ਉੱਥੇ ਮਿਲੇ ਜਿਹੜੇ ਆਪਾਂ ਤੋਂ ਦਵਾਈਆਂ ਮੰਗਾਉਂਦੇ ਸੀ ਇੰਗਲੈਂਡ ਚ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਬਾਈ ਤਨੋਜ ਇੰਗਲੈਂਡ ਚ ਆ ਰਿਹਾ, ਉਹਨਾਂ ਤੋਂ ਚਾਅ ਨਹੀਂ ਚੱਕਿਆ ਗਿਆ।
ਚਾਅ ਨਹੀਂ ਚੱਕਿਆ, ਬਿਲਕੁਲ। ਤਾਂ ਦੋਸਤੋ, ਅਗਰ ਤੁਸੀਂ ਵੀ ਕਿਸੇ ਐਸੀ ਬਿਮਾਰੀ ਨਾਲ ਪੀੜਤ ਹੋ ਜਾਂ ਕੋਈ ਤੁਹਾਡਾ ਸਕਾ ਸੰਬੰਧੀ, ਕੋਈ ਯਾਰ ਮਿੱਤਰ ਜਾਂ ਤੁਹਾਡੀ ਜਾਣ ਪਹਿਚਾਣ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਬਿਮਾਰੀ ਤੋਂ ਪੀੜਤ ਹੈ, ਤਾਂ ਤੁਸੀਂ ਵੀ ਦਿੱਤੇ ਗਏ ਨੰਬਰਾਂ ਤੇ ਤਨੋਜ ਵੀਰ ਨਾਲ ਗੱਲ ਕਰ ਸਕਦੇ ਹੋ, ਦਵਾਈ ਮੰਗਵਾ ਸਕਦੇ ਹੋ। ਰਿਜ਼ਲਟ ਵੀਰ ਹੋਰਾਂ ਨੇ ਤੁਹਾਨੂੰ ਦੱਸ ਦਿੱਤਾ। ਬਾਕੀ ਕਹਿੰਦੇ ਜਾਂ ਰਾਹ ਪੈ ਜਾਣੀ ਹੈ ਜਾਂ ਵਾਹ ਪੈ ਜਾਣੀ ਹੈ। ਸੋ ਅਗਰ ਤੁਸੀਂ ਵੀ ਥੱਕ ਚੁੱਕੇ ਹੋ ਕਿਤੋਂ ਦਵਾਈਆਂ ਖਾ ਖਾ ਕੇ, ਤਾਂ ਇੱਕ ਵਾਰ ਜਿਹੜਾ ਵੈਦ ਸਾਹਿਬ ਤੋਂ ਜ਼ਰੂਰ ਤੁਸੀਂ ਜਿਹੜਾ ਟ੍ਰੀਟਮੈਂਟ ਉਹ ਲੈ ਕੇ ਦੇਖੋ, ਰਿਜ਼ਲਟ ਤੁਹਾਨੂੰ ਬਾਈ ਹੋਰਾਂ ਵਾਂਗ ਮਿਲਣਾ ਹੀ ਮਿਲਣਾ ਹੈ। ਸੋ thank you ਵੈਦ ਸਾਹਿਬ, ਇੰਨੀਆਂ ਗੱਲਾਂ ਬਾਤਾਂ ਕਰਨ ਦੇ ਲਈ। ਅੱਛਾ, ਜਿਹੜਾ ਹੁਣ ਤੁਹਾਡਾ ਜਿਹੜਾ ਲੇਟੈਸਟ ਹੀ ਚੱਲ ਰਿਹਾ ਹੈ, ਇੱਕ 3 ਮਹੀਨੇ ਦਾ ਕਹਿ ਰਹੇ ਹੋ, 3 ਮਹੀਨੇ ਵਾਲਾ ਕੋਰਸ ਜ਼ਿਆਦਾ ਵਧੀਆ ਜਾਂ ਗੋਲੀਆਂ ਵਾਲਾ ਜ਼ਿਆਦਾ ਵਧੀਆ?
ਦੇਖੋ, ਜਿਹੜਾ 3 ਮਹੀਨੇ ਵਾਲਾ ਉਹ ਜ਼ਿਆਦਾ ਵਧੀਆ ਹੈਗਾ। ਉਹ ਤਾਂ ਮਤਲਬ ਜਿਹਦੀ ਤਾਂ ਬਾਹਲੀ ਕੰਡੀਸ਼ਨ ਖਰਾਬ ਹੋਈ ਵੀ ਆ ਜਾਂ ਹੋਰ ਆ, ਜਾਂ ਜਿਹਦੇ ਮਤਲਬ ਵਿਆਹ ਦੇ ਵਿੱਚ ਥੋੜੇ ਦਿਨ ਰਹਿ ਗਏ, 15 ਦਿਨ ਰਹਿ ਗਏ, ਜਾਂ ਇਦਾਂ ਦੇ ਵੀ ਆ ਜਾਂਦੇ ਲੋਕ, 10 ਦਿਨ ਰਹਿ ਗਏ। ਤੇ ਬੇਨਤੀ ਹੈ, ਜੇ ਤੁਹਾਨੂੰ ਇਦਾਂ ਦੀ ਪ੍ਰੋਬਲਮ ਆ, ਤੁਸੀਂ 3 ਮਹੀਨੇ ਪਹਿਲਾਂ ਉਹ ਕੋਰਸ ਕਰੋ, ਠੀਕ ਹੋਵੋਗੇ। ਤੇ ਬਾਕੀ ਇੱਕ ਗੱਲ ਹੋਰ ਹੈ, ਨੈਚੁਰਲ ਚੀਜ਼ਾਂ ਨੇ, ਨੈਚੁਰਲ ਜੜੀ ਬੂਟੀਆਂ, ਭਸਮਾਂ ਪਿਸਤੀਆਂ ਪਈਆਂ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ, ਹਨਾ। ਤੇ ਬਾਕੀ ਇੱਕ ਗੱਲ ਹੋਰ ਆ, ਕੱਲੇ ਇਹ ਦੋ ਮਰੀਜ਼ ਨਹੀਂ ਆਪਾਂ ਤੋਂ ਠੀਕ ਹੋਏ, ਪਤਾ ਨਹੀਂ ਕਿੰਨੇ ਕੁ ਠੀਕ ਹੋ ਚੁੱਕੇ ਨੇ। ਤੁਸੀਂ ਸਾਨੂੰ WhatsApp ਤੇ ਮੈਸੇਜ ਕਰੋ, ਅਸੀਂ ਤੁਹਾਨੂੰ ਲਿੰਕ ਭੇਜਾਂਗੇ, ਉੱਥੇ ਤੁਸੀਂ ਦੇਖ ਲਓ, ਮਤਲਬ ਰਿਪੋਰਟਾਂ ਦੇਖੋ ਲੋਕਾਂ ਦੀਆਂ, ਲੇਡੀਜ਼ ਵੀ ਠੀਕ ਹੋਈਆਂ ਨੇ, ਜੈਂਟਸ ਵੀ ਠੀਕ ਹੋਏ ਨੇ, ਹਰ ਤਰ੍ਹਾਂ ਦੇ ਲੋਕ, ਮਤਲਬ ਇੱਥੋਂ ਤੱਕ ਤਾਂ 80 ਸਾਲ ਦੇ, 70 ਸਾਲ ਦੇ ਬੰਦੇ ਜਿਹੜੇ ਬੁੜੇ ਨੇ, ਉਹ ਵੀ ਠੀਕ ਹੋਏ ਨੇ।
ਉਹ ਵੀ ਠੀਕ ਹੋਏ ਨੇ, ਬਿਲਕੁਲ।
ਹਾਂ, ਇਦਾਂ ਦੀ ਘਬਰਾਉਣ ਵਾਲੀ ਗੱਲ ਨਹੀਂ, ਇਹ ਤਾਂ ਚਲੋ ਮੁੰਡੇ ਨੇ, ਕੋਈ ਚੱਕਰ ਨਹੀਂ ਹੈਗਾ, ਇਹ ਤਾਂ ਠੀਕ ਹੋਣੇ ਹੀ ਸੀਗੇ।
ਹੋਣੇ ਸੀਗੇ।
ਤੇ ਆਪਣੇ ਭਰਾ ਨੇ, ਹਨਾ।
ਤੇ ਬਾਕੀ ਦੋਸਤੋ, ਜੇ ਜਿਵੇਂ ਤੁਹਾਨੂੰ ਨਾ ਕੋਈ ਕਿਸੇ ਤਰ੍ਹਾਂ ਦੀ ਵੀ ਤੁਸੀਂ ਦਵਾਈ ਲੈਣੀ ਹੈ, ਫੋਨ ਕਰਕੇ ਡਿਸਕਸ ਕਰ ਲਓ, ਹਨਾ। ਅਲੱਗ-ਅਲੱਗ ਰੋਗ ਲਈ, ਅਲੱਗ-ਅਲੱਗ ਕੰਡੀਸ਼ਨ ਲਈ ਅਲੱਗ-ਅਲੱਗ ਦਵਾਈ ਹੁੰਦੀ ਹੈ। ਉਹ ਤੁਸੀਂ ਵੀਰ ਨਾਲ ਗੱਲਬਾਤ ਕਰਕੇ, ਹਨਾ, ਪੂਰੀ ਡਿਸਕਸ ਕਰਕੇ ਤੁਸੀਂ ਦਵਾਈ ਤਿਆਰ ਕਰਵਾ ਸਕਦੇ ਹੋ। ਤਾਂ
ਤੇ ਬਾਕੀ ਇੱਕ ਹੋਰ ਗੱਲ ਜੀ, ਅਸੀਂ ਨਾ ਇਹ ਨਹੀਂ ਹੈਗਾ ਵੀ ਦਵਾਈ ਇੱਕ ਮਰੀਜ਼ ਨੂੰ ਹੀ ਸਾਰੀਆਂ ਦੇਤੀਆਂ। ਅਸੀਂ ਬਾਤ, ਪਿੱਤ, ਕਫ, ਤਸੀਰ ਗਰਮ ਆ, ਠੰਡੀ ਆ, ਉਹਦੇ ਮੁਤਾਬਕ ਤਿਆਰ ਕਰਕੇ ਦਿੰਦੇ ਆ। ਹੁਣ ਮੰਨ ਕੇ ਚਲੋ ਇਹ ਬਾਈ ਆ, ਇਹਦੀ ਗਰਮ ਤਸੀਰ ਆ, ਇਹਨੂੰ ਠੰਡੀ ਦਵਾਈ ਦੇਣੀ ਆ, ਠੰਡੀਆਂ ਦਵਾਈ ਲਾਉਣੀ ਆ। ਜੇ ਇਹਦੀ ਗਰਮ, ਇਹਦੀ ਠੰਡੀ ਆ, ਇਹਨੂੰ ਗਰਮ ਵੀ ਵਿੱਚ ਲਾਉਣੀਆਂ ਨੇ।
ਲਾਉਣੀਆਂ ਨੇ,
ਠੀਕ ਹੈ, ਉਹ ਸਾਰੀਆਂ ਚੀਜ਼ਾਂ ਦੇਖ ਕੇ ਅਸੀਂ ਜਿਵੇਂ ਹੁਣ ਬਾਈ ਨੂੰ ਕਹਾਂਗੇ ਜੀਭ ਕੱਢ, ਜੀਭ ਕੱਢੀ ਆਪਣੀ। ਹਾਂ, ਇਹਦੀ ਜੀਭ ਕੱਢਾਂਗੇ, ਤੂੰ ਕੱਢੀ। ਐ ਅਸੀਂ ਮਤਲਬ ਦੇਖਦੇ ਆ ਉਹਦੇ ਸਿੰਪਟਮ, ਜਿਵੇਂ ਆਹ ਨਹੁੰ ਨੇ, ਨਹੁੰਆਂ ਤੋਂ ਪਤਾ ਲੱਗ ਜਾਂਦਾ ਹਨਾ, ਇਹਨਾਂ ਤੋਂ ਪਤਾ ਲੱਗ ਜਾਂਦਾ ਸਾਨੂੰ ਬੰਦੇ ਦੀ ਕਫ ਕੀ ਆ, ਪ੍ਰਕਿਰਤੀ ਕੀ ਆ। ਹੁਣ ਜਿਹੜੇ ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਨੇ ਤੇ ਉਹਨਾਂ ਦੇ ਪਿਸ਼ਾਬ ਦਾ ਜਿਹੜਾ ਟੈਸਟ ਆ ਉਹ ਕਰਦੇ ਆ, ਉਹ ਵੀ ਅਗਲੇ ਨੂੰ ਦੱਸਦੇ ਆ ਵੀ ਗਲਾਸ ਦੇ ਵਿੱਚ ਕਰ, ਇਦਾਂ ਕਰ। ਜਿਵੇਂ ਆਪਾਂ ਪਹਿਲਾਂ ਵੀਡੀਓ ਪਾਈ ਸੀ, ਉਹਨੂੰ ਬਹੁਤ ਲੋਕਾਂ ਨੇ ਪਿਆਰ ਦਿੱਤਾ। ਨਾਲੇ ਲੋਕ ਠੀਕ ਵੀ ਹੋਏ, ਮੈਨੂੰ ਫੋਨ ਆਏ, ਕਹਿੰਦੇ ਬਾਈ ਯਾਰ ਅਸੀਂ ਰਿਪੋਰਟ ਤੋਂ ਬਚ ਗਏ। ਮਤਲਬ ਤੁਹਾਨੂੰ ਪਤਾ ਹੀ ਹੈ ਫੋਰਨ ਕੰਟਰੀ ਦੇ ਵਿੱਚ ਰਿਪੋਰਟਾਂ ਕਰਾਉਣੀਆਂ ਬਹੁਤ ਔਖੀਆਂ ਨੇ, ਹੁਣ ਮੈਂ ਤਾਂ ਰਹਿ ਕੇ ਆਇਆ ਚਲੋ। ਤੇ ਉਹ ਮਤਲਬ ਆਪਦਾ ਘਰੇ ਉਹਨਾਂ ਨੇ ਟੈਸਟ ਕੀਤਾ ਤੇ ਆਪ ਦੇਖਿਆ ਵੀ ਹਾਂ ਸਾਨੂੰ ਪ੍ਰੋਬਲਮ, ਅਗਲੇ ਨੇ ਦਵਾਈ ਲੈਤੀ, ਠੀਕ ਹੋ ਗਏ।
ਠੀਕ ਹੋ ਗਏ, ਬਿਲਕੁਲ ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਵੈਦ ਸਾਹਿਬ। ਤਾਂ ਦੋਸਤੋ, ਅਗਰ ਤੁਸੀਂ ਵੀ ਇਸ ਤਰ੍ਹਾਂ ਦੀ ਕਿਸੇ ਬਿਮਾਰੀ ਤੋਂ ਪੀੜਤ ਹੋ ਤਾਂ ਦਵਾਈ ਮੰਗਵਾ ਸਕਦੇ ਹੋ। ਇਸ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ, ਕਿਸੇ ਨਵੀਂ ਜਾਣਕਾਰੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।